ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਪਣੀ ਅੱਜ ਦੀ ਕਹਾਣੀ ਦਾ ਨਾਮ ਹੈ ਹਰਾ ਹਰਾ ਪਾਲਕ। ਮੈਂ ਉਮੀਦ ਕਰਦਾ ਹਾਂ ਤੁਹਾਨੂੰ ਸਭ ਨੂੰ ਜ਼ਰੂਰ ਪਸੰਦ ਆਵੇਗੀ। ਜੱਸੀ ਆਪਣੇ ਮੰਮੀ ਨਾਲ ਸਬਜ਼ੀ ਲੈਣ ਗਈ। ਮੰਮੀ ਨੇ ਹਰੀਆਂ ਹਰੀਆਂ ਭਿੰਡੀਆਂ ਲਈਆਂ, ਲਾਲ ਲਾਲ ਟਮਾਟਰ ਲਏ, ਅੱਗੇ ਜਾ ਕੇ ਚਿੱਟੀਆਂ ਚਿੱਟੀਆਂ ਮੂਲੀਆਂ ਅਤੇ ਹਰਾ ਹਰਾ ਪਾਲਕ ਲੈਣ ਲੱਗੇ। ਜੱਸੀ ਨੇ ਕਿਹਾ,
ਮੰਮੀ, ਮੈਂ ਪਾਲਕ ਨਹੀਂ ਖਾਵਾਂਗੀ।
ਥੋੜ੍ਹੀ ਦੇਰ ਬਾਅਦ ਜੱਸੀ ਨੂੰ ਫਰਿੱਜ ਵਿੱਚੋਂ ਆਵਾਜ਼ ਸੁਣਾਈ ਦਿੱਤੀ। ਗਾਜਰ ਬੋਲੀ, ਸਾਰੇ ਬੱਚੇ ਗਾਜਰ ਦਾ ਹਲਵਾ ਪਸੰਦ ਕਰਦੇ ਹਨ। ਖੀਰਾ ਬੋਲਿਆ,
ਜੱਸੀ, ਮੈਨੂੰ ਵੀ ਸਾਰੇ ਬੱਚੇ ਮਜ਼ੇ ਨਾਲ ਖਾਂਦੇ ਹਨ।
ਪਾਲਕ ਨੇ ਉਦਾਸ ਹੋ ਕੇ ਕਿਹਾ,
ਮੈਂ ਵੀ ਤਾਂ ਸਿਹਤ ਬਣਾਉਂਦੀ ਹਾਂ, ਪਰ ਮੈਨੂੰ ਬੱਚੇ ਪਸੰਦ ਹੀ ਨਹੀਂ ਕਰਦੇ।
ਇਹ ਸੁਣ ਕੇ ਜੱਸੀ ਭੱਜੀ ਭੱਜੀ ਮੰਮੀ ਕੋਲ ਗਈ ਅਤੇ ਕਹਿਣ ਲੱਗੀ,
ਮੰਮੀ, ਅੱਜ ਤੋਂ ਮੈਂ ਪਾਲਕ ਵੀ ਖਾਵਾਂਗੀ।
ਬੱਚਿਓ, ਮੈਨੂੰ ਹੁਣ ਤੁਸੀਂ ਦੱਸੋ ਤੁਹਾਡੀ ਮਨਪਸੰਦ ਸਬਜ਼ੀ ਕਿਹੜੀ ਹੈ ਅਤੇ ਕਿਉਂ? ਇਸ ਤਰ੍ਹਾਂ ਦੇ ਪ੍ਰਸ਼ਨ ਉੱਤਰ ਤੁਸੀਂ ਬੱਚਿਆਂ ਨਾਲ ਘਰ ਵਿੱਚ ਕਰ ਸਕਦੇ ਹੋ ਕਹਾਣੀ ਸੁਣਾਉਣ ਤੋਂ ਬਾਅਦ।